ਟੀਮ ਇੰਡੀਆ ਨੇ ਜ਼ਿੰਬਾਬਵੇ ਖਿਲਾਫ ਵਨਡੇ ਮੈਚਾਂ ਦੀ ਸੀਰੀਜ਼ 3-0 ਨਾਲ ਕਲੀਨ ਸਵੀਪ ਕੀਤੀ। ਭਾਰਤ ਦੀ ਜਿੱਤ 'ਚ ਗੇਂਦਬਾਜ਼ਾਂ ਦੀ ਖਾਸ ਭੂਮਿਕਾ ਰਹੀ ਅਤੇ ਜਸਪ੍ਰੀਤ ਬੁਮਰਾਹ, ਯੁਜ਼ਵੇਂਦਰ ਚਹਿਲ ਅਤੇ ਬਾਕੀ ਦੇ ਗੇਂਦਬਾਜ਼ਾਂ ਨੇ ਜ਼ਿੰਬਾਬਵੇ ਦੇ ਬੱਲੇਬਾਜ਼ਾਂ ਨੂੰ ਮੈਦਾਨ ਤੇ ਟਿਕਣ ਦਾ ਮੌਕਾ ਨਹੀਂ ਦਿੱਤਾ। ਪਰ ਭਾਰਤ ਦੀ ਗੇਂਦਬਾਜ਼ੀ ਦੇ ਨਾਲ-ਨਾਲ ਬੱਲੇਬਾਜ਼ੀ ਵੀ ਧਮਾਕੇਦਾਰ ਰਹੀ। ਭਾਰਤ ਲਈ ਸਲਾਮੀ ਬੱਲੇਬਾਜ਼ ਲੋਕੇਸ਼ ਰਾਹੁਲ ਨੇ ਦਮਦਾਰ ਬੱਲੇਬਾਜ਼ੀ ਕਰਦਿਆਂ ਟੀਮ ਨੂੰ 3 ਚੋਂ 2 ਮੌਕਿਆਂ ਤੇ ਜਿਤਾਉਣ 'ਚ ਖਾਸ ਯੋਗਦਾਨ ਪਾਇਆ। ਇਸੇ ਸੀਰੀਜ਼ ਦੇ ਪਹਿਲੇ ਮੈਚ 'ਚ ਡੈਬਿਊ ਕਰਦੇ ਹੋਏ ਲੋਕੇਸ਼ ਰਾਹੁਲ ਨੇ ਨਾਬਾਦ ਸੈਂਕੜਾ ਵੀ ਠੋਕਿਆ। ਪਹਿਲੇ ਵਨਡੇ 'ਚ ਭਾਰਤ ਨੇ 169 ਦੌੜਾਂ ਦਾ ਟੀਚਾ 42.3 ਓਵਰਾਂ 'ਚ ਹੀ ਪਾਰ ਕਰ ਲਿਆ। ਟੀਮ ਇੰਡੀਆ ਲਈ ਡੈਬਿਊ ਕਰ ਰਹੇ ਲੋਕੇਸ਼ ਰਾਹੁਲ ਨੇ ਸੈਂਕੜਾ ਜੜਿਆ। ਲੋਕੇਸ਼ ਰਾਹੁਲ ਨੇ 94 ਰਨ ਦੇ ਸਕੋਰ ਤੇ ਪਹੁੰਚਣ ਤੋਂ ਬਾਅਦ ਛੱਕਾ ਜੜਿਆ ਅਤੇ ਆਪਣਾ ਸੈਂਕੜਾ ਪੂਰਾ ਕਰਨ ਦੇ ਨਾਲ-ਨਾਲ ਭਾਰਤ ਨੂੰ ਜਿੱਤ ਦੇ ਪਾਰ ਵੀ ਪਹੁੰਚਾਇਆ। ਲੋਕੇਸ਼ ਰਾਹੁਲ ਨੇ 115 ਗੇਂਦਾਂ ਤੇ ਨਾਬਾਦ 100 ਰਨ ਬਣਾਏ ਅਤੇ ਆਪਣੀ ਪਾਰੀ ਦੌਰਾਨ 7 ਚੌਕੇ ਅਤੇ ਇੱਕ ਛੱਕਾ ਠੋਕਿਆ। ਦੂਜੇ ਵਨਡੇ 'ਚ ਲੋਕੇਸ਼ ਰਾਹੁਲ ਵੱਡੀ ਪਾਰੀ ਨਹੀਂ ਖੇਡ ਸਕੇ, ਪਰ ਤੀਜੇ ਵਨਡੇ 'ਚ ਲੋਕੇਸ਼ ਰਾਹੁਲ ਨੇ ਨਾਬਾਦ ਅਰਧ ਸੈਂਕੜਾ ਠੋਕ ਭਾਰਤ ਦੀ ਜਿੱਤ 'ਚ ਖਾਸ ਯੋਗਦਾਨ ਪਾਇਆ। ਬੱਲੇਬਾਜ਼ੀ ਲਈ ਮੁਸ਼ਕਿਲ ਸਾਬਿਤ ਹੋ ਰਹੀ ਵਿਕਟ ਤੇ ਲੋਕੇਸ਼ ਰਾਹੁਲ ਨੇ 3 ਮੈਚਾਂ 'ਚ 2 ਵਾਰ ਨਾਬਾਦ ਰਹਿੰਦੇ ਹੋਏ ਕੁੱਲ 196 ਰਨ ਬਣਾਏ। ਲੋਕੇਸ਼ ਰਾਹੁਲ ਦੀ ਔਸਤ ਵੀ 196 ਦੀ ਰਹੀ। ਖਾਸ ਗੱਲ ਇਹ ਸੀ ਕਿ ਜਿਸ ਵਿਕਟ ਤੇ ਜ਼ਿੰਬਾਬਵੇ ਦੇ ਬੱਲੇਬਾਜ਼ ਫਲਾਪ ਸਾਬਿਤ ਹੋਏ, ਉਸੇ ਵਿਕਟ ਤੇ ਲੋਕੇਸ਼ ਰਾਹੁਲ ਨੇ 83.40 ਦੇ ਸਟ੍ਰਾਈਕ ਰੇਟ ਦੇ ਨਾਲ ਰਨ ਬਣਾਏ। IPL 'ਚ ਆਪਣੀ ਲਾਜਵਾਬ ਬੱਲੇਬਾਜ਼ੀ ਨਾਲ ਪ੍ਰਭਾਵਿਤ ਕਰਨ ਵਾਲੇ ਲੋਕੇਸ਼ ਰਾਹੁਲ ਨੇ ਜ਼ਿੰਬਾਬਵੇ ਦੌਰੇ ਤੇ ਵੀ ਕਮਾਲ ਕਰਕੇ ਵਿਖਾਇਆ।